जिला प्रशासन गया। अमृतसर चेला तस्कर दू तो कमिश्नर सरदार गुरप्रीत सिंह भूलर जी ने कहा की नशा तस्कर जंग नशे पूरे खातमे तक जारी रहेगी रिपोर्टर सुनील कुमार अमृतसर पंजाब ਸਪਲੋਨ ਦੀ ਯੋਧ ਨਸ਼ਾ ਬਰੁੱਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਕੁਮਾਰ ਸੰਸਰਸਾਤ ਨੇ ਸਵਾਤੋ ਜੀ ਕਿਹਾ ਪਿਛਲੇ ਦਿਨਾਂ 'ਚ ਕਾਫੀ ਵੱਡੀਆਂ ਰਿਕਵਰੀਆਂ ਹੋਈਆਂ ਮੈਂ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ 1 ਜਨਵਰੀ ਤੋਂ ਲੈ ਕੇ 668 ਕਿਲੋਗ੍ਰਾਮ ਮਦਦ ਹੋਏ 668 ਤੇ 1200 ਤੋਂ ਤਕਰੀਬਨ 1300 ਜਿਹੜੇ ਡਰਗ ਸਮੱਗਲਰਸ ਫੜੇ ਗਏ ਆ ਇਸ ਤੋਂ 70 ਕਿਲੋ ਹੀਰੋਇਨ ਔਰ 370000 ਇਧੀਆਂ ਫਾਰਮਾਸਿਊਟਿਕਲਸ ਜਿਨ੍ਹਾਂ ਨੂੰ ਬਟ ਟੈਬਲੇਟਸ ਇੰਜੈਕਸ਼ਨ ਐਸਾ ਦੇ ਹਨ 2 ਕਰੋੜ 52 ਲੱਖ ਰੁਪਏ ਇਹ ਬਹੁਤ ਰਸਤਾ ਹੈ ਕਰੀਬ ਉਸ ਬਾਅਦ ਦੇ ਵੀ ਹੈ ਡਰਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਹੁੰਦੇ ਹੈ ਪੁਲਿਸ ਅੰਦਾਜ਼ ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਵੇਨਿਊ ਪੂਰ ਖਾਲਸਾ ਦੇ ਵਿੱਚ ਅੱਜ ਇਹ ਸਰਵਰ ਪ੍ਰਤਾਪ ਬੜਾ ਨਟੋਰੀਅਸ ਸਮਗਲਰ ਹੈ ਜਿਹਦੇ ਖਿਲਾਫ ਪੰਜੀ ਮਕਦਮੇ ਦਰਜ ਨੇ। ਇਹ ਤੇ ਇਹਦਾ ਪਰਿਵਾਰ ਜਿਹੜੇ ਨਾਲ ਕੇ ਆਪੀ ਦੇਰ ਤੋਂ ਡਰੱਗ ਦਾ ਕੰਮ ਕਰ ਰਹੇ ਆ। ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਡਰੱਗ ਮੰਡੀ ਨਾ ਬਣਾਈ ਹੋਈ ਹੈ ਘਰ ਹੈ। ਇਹਦੇ ਡੈਮੋਲਿਸ਼ਨ ਦੇ ਆਰਡਰ ਕੀਤੇ ਗਏ ਮਿਸਟਰ ਕਾਰਪੋਰੇਸ਼ਨ ਅਫਸਰਰ ਵੱਲੋਂ ਸਾਡੇ ਤੋਂ ਪੁਲਿਸ ਅਮਦਤ ਮੰਗੀ ਸੀ ਅਸੀਂ ਆਪ ਸਾਰੇ ਆਏ ਆ। ਸੋ दैट ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਅਪਰ ਦਰ ਤਾਨਾ ਬਲੈਕ ਬਣੀ ਨਾ ਜਾਂ ਇਹਦੇ ਨਾਲ ਜਿਹੜਾ ਡਰਗ ਮੰਨੀ ਨਾਲ ਇਹੋ ਜੀਆਂ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਹੈ ਕਿ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਡਰਗ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਇਹੀ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਹੈ ਸਾਰੀ ਇਸੇ ਕੰਮ 'ਚ ਹੈ ਇਹਦੀ ਬੇਟੀ ਇਹ ਦਾ ਬ੍ਰਦਰ ਵੀ ਜਿਹੜੇ ਉਹ ਕਹਿੰਦਾ ਫੜੇ ਚ ਆ ਚੁੱਕੇ ਐ ਦਿੱਤੇ ਆ ਪ੍ਰਤਾਪ ਦੇ ਮਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਇਹਨਾਂ ਤੋਂ ਫੜੀ ਆ ਔਰ ਕੈਮੀਕਲ ਵੀ ਫੜੇ ਗਏ ਸੀ ਇਹਨਾਂ ਤੋਂ ਜਿਹੜੇ ਕਵਾਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਐ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਆ ਕਮਿਸ਼ਨਰ ਪੁਲਿਸ ਅਫਸਰ ਸਰ ਦੇ ਵਿੱਚ ਔਰ ਕੇਵੀ ਇਹ ਜਿਹੜੀ ਡਰਾਈਵ ਅਗੇਂ ਯੁੱਧ ਨਸ਼ਾ ਵਿਰੁੱਧ ਜਿਹੜੀ ਹੈ ਉਹ ਇੱਥੇ ਜਾਰੀ ਰੱਖਿਆ ਗਿਆ। ਸਾਰੇ ਪੂਰੇ ਪਰਿਵਾਰ ਦੇ ਬੱਚੇ ਕੰਨੇ ਦੱਛੇ ਆ ਯਾ ਪਰ ਪਰਿਵਾਰ ਦੇ ਬੱਕਰੇ ਨੇ ਇਹਦੇ ਮੈਂ ਇਹ ਦੇਖ ਰਿਹਾ ਸੀ ਇਹਦੇ 25 ਮੁਕਦਮੇ ਆ ਨਾ ਕਿ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ ਵਿੱਚ ਐਂਟਰ ਹੋਇਆ ਹੋਇਆ। ਇਹਦਾ ਇਹ ਸਣੀ ਹੈ। ਔਰ ਇਹਦੇ ਖਿਲਾਫ ਪ੍ਰਿਜ਼ਨ ਐਕਟ ਦੇ ਜੇ ਮਾਨਸਾ ਜੇਲ੍ਹ ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ। ਆਪਣੇ ਇਸ ਤੋਂ ਇਲਾਵਾ ਨਾਭਾ ਜੇਲ੍ਹ ਚ ਵੀ ਇਹਦੇ ਤੇ ਪਰਚਾ ਦਰਜ ਹੈ। ਹੁਸ਼ਿਆਰਪੁਰ ਡਿਸਟ੍ਰਿਕਟ ਦੇ ਬੱਚੇ ਦਰਜ ਹੈ ਪਟੰਡੇ ਵੀ ਐਨਡੀਪੀਐਸ ਦਾ ਥਰਮਲ ਥਾਣੇ ਜਗਾ 436 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਆਗ ਲਾਉਣੀ ਕਿਸੇ ਦੇ ਕਾਰਨ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਏ ਔਰ ਇਜੈਂਟ ਜਿਹੜੇ ਵਕ ਵਕ ਮਕਦਮੇ ਜਿਹੜੇ ਹਿਰੀਅਸ ਕ੍ਰਾਈਮ ਦੇ ਵੀ ਹੈ ਜਿੱਥੇ ਟੱਕਰਦੀ ਦੀ ਤਿਆਰੀ ਪ੍ਰਾਣੀ ਆਈਪੀਸੀ ਦੇ ਵਿੱਚ ਔਰ ਐਨਡੀਪੀਐਸ ਦੇ ਜ਼ਿਆਦਾਤਰ ਮਕਦਮੇ ਹੈਗੇ ਔਰ 올 ਅਕ੍ਰੋਸ ਸਟੇਟ ਹੈ ਗਵਰਨਮੈਂਟ ਅਥੋਰਿਟੀ ਇਸ ਤਰ੍ਹਾਂ ਦੇ ਕਹਿੰਦੀ ਹੈ ਕਿ ਇਹ ਫਿਚਰ ਰਣਨ ਦੇ ਕਰਵਾਇਆ ਜਾਂ ਜਦੋਂ ਇਹਨਾਂ ਦੇ ਘਰ ਵਾਲੇ ਪਰਸਪੇਕਟਿਵ ਹੋਣ ਵੀ ਐਕਟਿਵ ਚਿਕਾ ਲਗਾਤਾਰ ਹੁਣ ਵੀ ਐਕਟਿਵ ਹੈ ਜੀ ਜਦੋਂ ਵੀ ਵਿੱਚ ਨਾਲ ਲਾਇਆ ਤੇ ਕੋਈ ਦੀ ਡਾਕਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤਾਂ ਮੈਂ ਦੱਸਿਆ ਵੀ ਇਹ 6 ਕਿਲੋ ਹਫੀਮ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀ ਨਾ ਤੋਂ ਕਰੋ కెమికਲ ਵੀ ਬਰਾਮਦ ਹੋਇਆ ਸੀ ਜਿੱਦਾਂ ਕੁਆਂਟੀਟੀ ਵਧਾਉਣ ਵਾਲਾ ਦਾ ਹੁੰਦਾ ਹੈ ਹੀਰੋਇਨ ਦੀ ਸੋ दैट ਜੇ ਦੇਖੋ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਉਹਦੀ ਸਮਗਲਿੰਗ ਕਰਦੇ ਹੋਏ ਸਰ ਲੋਕੋ ਤਨਾ ਗੱਲ ਕਰ ਰਹੇ ਸੀ ਤੁਸੀਂ ਕੀ ਗੱਲਬਾਤ ਚੱਲ ਰਹੀ ਜੀ ਕੋ ਦੱਸੋ ਕਿ ਕੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਨਿਸ਼ਾਨੀ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਨਾ ਕਿ ਵੀ ਜਿਹੜੇ ਤੁਸੀਂ ਰੱਖਦੇ ਹੋ ਆਪ ਡਰਾਈਵ ਹੈ ਅਮਰਕਸਰ ਦੇ ਵਿੱਚੋਂ ਉਹ ਤੇਰੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹ ਸਮਝਾ ਰਹੇ ਹਾਂ ਕਿ ਕੋਈ ਨੇਕੀ ਤੇ ਵਰਕਰ ਦੀ ਕਮਾਈ ਕਰੀਏ ਉਹਦੇ ਚ ਸਾਰਾ ਪ੍ਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰਾ ਐਗਰੀ ਕਰ ਰਹੇ ਸੀ ਦੂਜੀ ਗੱਲ ਉਹ ਇਹ ਕਹਿ ਰਹੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕੀ ਹੈ ਜਿਆਦਾ ਤੇ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦਿਆਂ ਨੇ ਡਰੱਗ ਮਨੀ ਨਾਲੇ ਕੰਮ ਕੀਤਾ ਹੈ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕੋਈ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਜੇਂਗਰ ਜਨਰੇਸ਼ਨ ਸਰ ਇਹਨਾਂ ਦੀ